ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਦਾ, ਸਾਰੀ ਸੀਨੀਅਰ ਲੀਡਰਸ਼ਿਪ ਦਾ ਔਰ ਖਾਸ ਕਰਕੇ ਪੰਜਾਬ ਭਾਜਪਾ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਦਾ, ਰੂਪਾਨੀ ਜੀ ਦਾ, ਜਿਨ੍ਹਾਂ ਦੇ ਅਸ਼ੀਰਵਾਦ ਸਦਕਾ ਅੱਜ ਔਰ ਖਾਸ ਕਰਕੇ ਸਾਡੇ ਜਿਹੜੇ ਰਾਸ਼ਟਰੀ ਪ੍ਰਧਾਨ ਹੈ ਜੇਪੀ ਨੱਡਾ ਸਾਹਿਬ ਦਾ, ਸਾਰਿਆਂ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਦੇ ਅਸ਼ੀਰਵਾਦ ਸਦਕਾ ਅੱਜ ਦੇਸ਼ ਹੀ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਜਿਹੜਾ ਭਾਰਤ ਦਾ ਨਾਮ ਰੋਸ਼ਨ ਕਰਨ ਵਾਲੇ ਸਾਡੇ ਪ੍ਰਧਾਨ ਮੰਤਰੀ ਸਾਹਿਬ, ਉਹਨਾਂ ਦੀ ਟੀਮ ਦਾ, ਉਹਨਾਂ ਦੇ ਪਰਿਵਾਰ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਔਰ ਕੱਲ੍ਹ ਦਿੱਲੀ ਦੇ ਵਿੱਚ ਜਿਹੜਾ ਰਾਸ਼ਟਰੀ ਦਫ਼ਤਰ ਹੈ, ਉਹਦੇ ਵਿੱਚ ਕੱਲ੍ਹ ਵਿਧੀ ਪੂਰਵਕ ਜਿਹੜੀ ਜੁਆਇਨਿੰਗ ਹੋਈ ਹੈ, ਬੜਾ ਸਤਿਕਾਰ, ਬੜਾ ਪਿਆਰ ਹੈ ਜਿਹੜਾ ਲੀਡਰ ਸਾਹਿਬਾਨਾਂ ਵੱਲੋਂ ਬੜਾ ਇੱਜ਼ਤ ਮਾਨ ਉੱਥੇ ਬੜਾ ਮਿਲਿਆ। ਤਾਂ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਜਲੰਧਰ ਨਿਵਾਸੀਆਂ ਦੀ ਜਿਹੜੀ ਆਸ ਸੀ ਕਿ ਜਲੰਧਰ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਹੋਣਗੇ, ਜਲੰਧਰ ਦੇ ਰੁਕੇ ਮਸਲੇ ਹੱਲ ਹੋਣਗੇ, ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਜਲੰਧਰ ਦੇ ਲੋਕਾਂ ਦੀ ਜਿਹੜੀ ਆਸ ਹੈ ਇਸ ਗੱਲ ਦੇ ਨਾਲ ਜਾਗੀ ਹੈ ਔਰ ਅਸੀਂ ਪੂਰੀ ਮਿਹਨਤ ਕਰਾਵਾਂ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਜਲੰਧਰ ਦੀ ਨੁਹਾਰ ਬਦਲਣ ਦੇ ਵਿੱਚ ਪੂਰਾ ਆਪਣਾ ਜਿਹੜਾ ਯੋਗਦਾਨ ਦੇਵਾਂਗੇ।
ਕਾਰਨ ਕੀ ਰਹੇ ਨੇ ਤੁਹਾਡੇ ਮੁੱਖ ਤੌਰ ਤੇ ਜਿਹੜੇ, ਠੀਕ ਹੈ, ਵਿਕਾਸ ਦੀ ਗੱਲ ਦੀ ਫੰਡ ਨਹੀਂ ਮਿਲੇ, ਹੋਰ ਕੀ ਕਾਰਨ ਹੈ? ਪੋਲੀਟੀਕਲ ਸੀ ਨਾ ਵੱਡਾ ਫੈਸਲਾ ਲਿਆ, ਤੁਹਾਨੂੰ ਦੁਬਾਰਾ ਟਿਕਟ ਵੀ ਦੇ ਦਿੱਤੀ, ਤੁਸੀਂ ਫਿਰ ਦੁਬਾਰਾ ਕਰਦੇ ਪਏ ਸੀ, ਜਿੱਤੇ ਵੀ ਹੋ, ਮੇਨ ਕਾਰਨ ਕੀ ਰਹੇ ਜੀ?
देखिए, बात तो छोटी सी है कि अगर किसी पार्टी का राष्ट्रीय नेता किसी शहर में जाके लोगों के साथ ये वायदा करता है कि जलंधर में हम मॉडल टाउन में जलंधर के नकोदर रोड पे लगे हुए कूड़े के ढेर हम उठवा देंगे, आप हमारा एक बार लोकसभा में हमारा मेंबर पार्लियामेंट जो जिता के भेजो। अगर राष्ट्रीय नेता के किए हुए वायदे जलंधर के लोगों के साथ, अगर मैं सभी मीडिया वालों से ये दरख्वास्त करता हूं कि अगर आपकी टीमें जलंधर में है तो अभी मॉडल टाउन का जो शमशान घाट है वहां अपनी टीम अभी तुरंत भेज के देख लीजिए। जलंधर के नकोदर रोड खालसा स्कूल के बाहर अभी आप तुरंत अपनी टीम भेज के देख लीजिए कि जिस पार्टी के राष्ट्रीय नेता द्वारा एक महज छोटा सा वायदा कूड़ा उठाने का जलंधर के लोगों के साथ किया हो, अगर वो वायदा पूरा हो गया है तो मैं ये समझूंगा कि जो जलंधर के लोगों की सोच थी, जिस सोच से लोगों ने हमें वोटें डाली, बाई इलेक्शन में हमें जिताया तो उनकी सोच पूरी होगी। ये तो मैंने एक छोटा सा एग्जाम्पल बताया। अभी चुनावी वादे तो बहुत बड़ा पिटारा है जो जलंधर में किए गए थे, वो वन बाय वन अब सबको बताएंगे। अगर छोटा सा काम राष्ट्रीय नेता के कहने के ऊपर पंजाब की सरकार नहीं कर सकती तो मुझे इस सरकार से कोई किसी तरह की आस नजर नहीं आती
ਰਿੰਕੂ ਜੀ,
ਰਿੰਕੂ ਜੀ, ਕਦੇ ਗੱਲ ਹੋਈ
कि कोई काम होगा।
लेकिन आपने आपने जो कहा कि एक
ਇਸ ਟੌਪਿਕ ਤੇ?
ਭਗਵੰਤ ਮਾਨ ਟੱਕਰ ਨਹੀਂ ਥੇ।
ਰਿੰਕੂ ਜੀ, ਤੁਸੀਂ ਰਿਮਾਈਂਡਰ ਕਿੰਨੇ ਵਾਰੀ ਦਿੱਤਾ ਕਿ ਕੂੜੇ ਦੇ ਢੇਰ ਚੁੱਕੇ ਜਾਣ?
ਗੱਲ ਹੋਈ ਹੈ ਕਦੇ?
ਕਿੰਨੇ ਵਾਰੀ ਲਿਖਤੀ ਰੂਪ ਚ ਭੇਜਿਆ?
ਮੁੱਖ ਮੰਤਰੀ ਨੂੰ ਤੁਹਾਡੇ ਬੜੇ ਕਰੀਬੀ ਸੀਗੇ।
ਜਿੱਤਣ
देखिए, जलंधर के लोगों को आस बनी कि जब जलंधर की बाई चोन जीती गई ਤਾਂ ਜਲੰਧਰ ਦੇ ਲੋਕਾਂ ਦੀ ਆਸ ਬਣੀ ਕਿ ਜਦੋਂ ਜਲੰਧਰ ਦੇ ਵਿੱਚ ਲੋਕਲ ਬੋਡੀ ਮੰਤਰੀ ਹੈ ਸਰਦਾਰ ਬਲਕਾਰ ਸਿੰਘ ਜੀ ਨੂੰ ਬਣਾਇਆ ਗਿਆ, ਤਾਂ ਲੋਕਾਂ ਦੀ ਆਸ ਬਣੀ ਕਿ ਜਲੰਧਰ ਦੇ ਵਿੱਚ ਕੰਮ ਹੋਣਗੇ, ਕਿਉਂਕਿ ਜਲੰਧਰ ਦੇ ਵਿੱਚ ਦੁਆਬੇ ਦੇ ਵਿੱਚ ਕੋਈ ਮੰਤਰੀ ਨਹੀਂ ਸੀ। ਪਰ ਉਹਨਾਂ ਦੇ ਮੰਤਰੀ ਬਣਨ ਤੋਂ ਬਾਅਦ ਵੀ ਜਿਹੜੇ ਹਾਲਾਤ ਹੈ ਜਸ ਦੇ ਤਸ ਖੜੇ ਹੈ। ਜਲੰਧਰ ਦੀਆਂ ਸੜਕਾਂ ਟੁੱਟੀਆਂ, ਕੂੜੇ ਦੇ ਬੁਰੇ ਹਾਲ ਹੈ, ਮੁਹੱਲਿਆਂ ਦੇ ਵਿੱਚ ਗੰਦਾ ਪਾਣੀ ਖੜਿਆ। ਔਰ ਮੈਨੂੰ ਥੋੜੇ ਦਿਨ ਪਹਿਲਾਂ ਹੀ ਜਲੰਧਰ ਸੈਂਟਰਲ ਦੇ ਵਿੱਚ ਉੱਥੋਂ ਦੇ ਐਮਐਲਏ ਰਮਨ ਅਰੋੜਾ ਜੀ ਦੇ ਨਾਲ ਜਾਣ ਦਾ ਮੌਕਾ ਮਿਲਿਆ ਤਾਂ ਲੋਕਾਂ ਨੇ ਬਹੁਤ ਬੁਰੀ ਹਾਲਤ ਕੀਤੀ। ਉੱਥੇ ਸਾਨੂੰ ਕੰਮ ਤਾਂ ਪੰਜ ਮਿੰਟ ਦਾ ਸੀ, ਪਰ ਲੋਕਾਂ ਨੂੰ ਮਨਾਉਂਦੇ ਮਨਾਉਂਦੇ ਸਾਨੂੰ ਦੋ ਘੰਟੇ ਲੱਗ ਗਏ। ਗਲੀਆਂ ਦੇ ਵਿੱਚ ਗੰਦਾ ਪਾਣੀ ਖੜਾ। ਸਿਰਫ ਮੈਂ ਕਿਉਂਕਿ ਇਹ ਬੇਸਿਕ ਜਿਹੜੀਆਂ ਜਿਹੜੀਆਂ ਨੀਡਸ ਹੈ, ਸਾਫ ਸੁਥਰਾ ਪਾਣੀ, ਸਾਫ ਸੁਥਰਾ ਵਾਤਾਵਰਨ, ਚੰਗੀਆਂ ਸੜਕਾਂ, ਇਹ ਬੇਸਿਕ ਇਨਫਰਾਸਟ੍ਰਕਚਰ ਹੈ। ਅਗਰ ਪਾਰਟੀ ਵਾਅਦਾ ਕਰਨ ਤੋਂ ਬਾਅਦ ਵੀ ਇਹ ਇਨਫਰਾਸਟ੍ਰਕਚਰ ਮੁਹੱਈਆ ਨਹੀਂ ਕਰਾ ਸਕਦੀ।
ਸਰ, ਸਵਾਲ ਉਹੀ ਹੈ, ਤੁਸੀਂ ਰਿਮਾਈਂਡਰ ਕਿੰਨੇ
ਰਿੰਕੂ ਰਿੰਕੂ ਜੀ,
रिंकू जी, रिंकू जी,
ਵਾਰੀ ਦਿੱਤਾ?
ਮੈਂ ਰਿਮਾਈਂਡਰ ਕਾਫੀ ਵਾਰੀ ਦੇ ਚੁੱਕਾ,
सवाल सवाल
ਰਿੰਕੂ
ਪੰਜਾਬ ਦੀ ਲੀਡਰਸ਼ਿਪ ਨੂੰ ਵੀ ਔਰ ਦਿੱਲੀ ਦੀ ਲੀਡਰਸ਼ਿਪ ਨੂੰ ਵੀ ਕਾਫੀ ਵਾਰ ਇਹ ਤੇ ਮਿਲ ਚੁੱਕਾ।
ਰਿੰਕੂ ਜੀ, ਰਿੰਕੂ ਜੀ, ਇੱਕ ਮਿੰਟ ਜੀ।
अच्छा रिंकू जी, सवाल ये है कि कल आपने बीजेपी ज्वाइन की है, क्या आपके ऊपर लगातार
ਰਿੰਕੂ ਜੀ, ਰਿੰਕੂ ਜੀ, ਤੁਹਾਨੂੰ ਕੱਲ ਨਾ ਸੋਸ਼ਲ ਮੀਡੀਆ ਤੇ ਬੇਸ਼ਰਮ ਕਿਹਾ ਗਿਆ ਸੀਐਮ ਭਗਵੰਤ ਮਾਨ ਵੱਲੋਂ।
ਹਾਂ, ਬਿਲਕੁਲ।
ਕੱਲ ਤੁਹਾਨੂੰ ਸੋਸ਼ਲ ਮੀਡੀਆ ਤੇ ਬੇਸ਼ਰਮ ਲੀਡਰ ਕਿਹਾ ਗਿਆ।
ਭਗਵੰਤ ਮਾਨ ਜੀ ਕਹਿੰਦੇ ਨੇ, ਕਹਿੰਦੇ ਗਰਦਨ ਸਿੱਧੀ ਰੱਖੀ ਹੈ ਅਸੀਂ।
ਚੁੱਕੇ ਚੁੱਕਾ ਨਹੀਂ, ਅਸੀਂ ਚੁੱਕੇ ਨਹੀਂ ਕਹਿੰਦੇ।
ਚਲੋ, ਗੱਲ ਹੈ ਕਿ ਗੱਲ ਹੈ ਕਿ ਅੱਜ ਉਹਨਾਂ ਦੇ ਘਰ ਖੁਸ਼ੀਆਂ। ਮੈਂ ਕਿਸੇ ਵੀ ਤਰ੍ਹਾਂ ਦਾ ਕੋਈ ਕਮੈਂਟ ਹੈ, ਕਿਉਂਕਿ ਹਜੇ ਚੁਣਾਵੀ ਦੰਗਲ ਲੱਗਣੇ ਆ, ਬਹੁਤ ਗੱਲਾਂ, ਬਹੁਤ ਕੁਝ ਹੋਣੀਆਂ। ਇਹ ਇੱਕ ਇੱਕ ਗੱਲ ਦਾ ਜਵਾਬ ਟਿਕਾ ਕੇ ਦਿੱਤਾ ਜਾਊਗਾ, ਟਿਕਾ ਕੇ ਦਿਆਂਗੇ।
अच्छा रिंकू जी, रिंकू जी, ये सवाल ये उठता है कि क्या आपको लगता है?
ਆਮ ਆਦਮੀ ਪਾਰਟੀ ਦੀ ਕੀ ਪੋਜੀਸ਼ਨ ਇਸ ਵਕਤ, ਕੀ ਪੋਜੀਸ਼ਨ ਹੈ ਆਮ ਆਦਮੀ ਪਾਰਟੀ ਦੀ ਪੋਜੀਸ਼ਨ ਤੁਹਾਡੇ ਮੁਤਾਬਕ ਕੀ ਹੈਗੀ ਹੈ? ਕਿਉਂਕਿ ਤੁਸੀਂ ਵੀ ਹੋਰ ਵੀ ਨੇਤਾ ਕੀ ਆਉਣ ਨੂੰ ਤਿਆਰ ਹੋ, ਤੁਸੀਂ ਪਾਰਟੀ ਵਿੱਚ ਵਿਚਰੇ ਵੀ ਹੋ, ਦੇਖਿਆ ਵੀ ਹੈ।
ਦੇਖੀਏ, ਮੇਰਾ ਇਹ ਮੰਨਣਾ ਹੈ ਕਿ ਗੱਲਾਂ ਬਹੁਤ ਜ਼ਿਆਦਾ ਔਰ ਆਊਟਪੁੱਟ ਬਹੁਤ ਘੱਟ ਹੈ। ਜੋ ਲੋਕਾਂ ਨੂੰ ਆਸ ਸੀ, ਅੱਜ ਪਿੰਡਾਂ ਦੇ ਵਿੱਚ ਤੁਸੀਂ ਦੇਖੋ ਜਾ ਕੇ ਕਿ ਡਿਵੈਲਪਮੈਂਟ ਨੂੰ ਲੈ ਕੇ ਸੜਕਾਂ ਖਰਾਬ ਹੈ। ਜੇ ਮੈਂ ਲਾਅ ਐਂਡ ਆਰਡਰ ਦੀ ਸਥਿਤੀ ਦੀ ਗੱਲ ਕਰਾਂ, ਅੱਜ ਜਿਹੜੇ ਰੈਂਸਮ ਮੰਗਣ ਵਾਲੇ ਜਿਹੜੇ ਗੁੰਡੇ ਬਦਮਾਸ਼ ਹੈ, ਅੱਜ ਉਹਨਾਂ ਦੀ ਗਿਣਤੀ ਬਹੁਤ ਵੱਧ ਗਈ ਹੈ। ਲੋਕ ਵਪਾਰੀ ਹੈ ਜਿਹੜੇ ਅੱਜ ਡਰੇ ਹੋਏ ਆ।
ਨਸ਼ੇ ਦੀ ਗੱਲ ਕਰਾਂ ਤਾਂ ਨਸ਼ੇ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਲਗਾਮ ਨਹੀਂ ਲੱਗੀ। ਅੱਜ ਨਸ਼ਾ ਉਸੇ ਤਰ੍ਹਾਂ ਗਲੀਆਂ ਮੁਹੱਲਿਆਂ ਦੇ ਵਿੱਚ ਚਿੱਟਾ, ਫਲਾਣਾ ਢਿਮਕੜਾ, ਜਿਹੜਾ ਵੀ ਨਸ਼ਾ ਔਰ ਉਹ ਉਸੇ ਤਰ੍ਹਾਂ ਵਿਕ ਰਿਹਾ। ਜੇ ਮੈਂ ਮਾਫੀਆ ਦੀ ਗੱਲ ਕਰਾਂ, ਅੱਜ ਕੇਬਲ ਮਾਫੀਆ ਉਸੇ ਤਰ੍ਹਾਂ ਕੰਮ ਕਰ ਰਿਹਾ। ਕੀ ਕੇਬਲ ਮਾਫੀਆ ਜਿਹੜਾ, ਅਗਰ ਪੰਜਾਬ ਸਰਕਾਰ ਦੀ ਨੀਅਤ ਸਾਫ਼ ਹੈ, ਕੀ ਕੇਬਲ ਮਾਫੀਆ, ਕੀ ਆਮ ਲੋਕਾਂ ਦੇ ਘਰ 'ਚ ਜਿਹੜੀ ਕੇਬਲ ਚੱਲਦੀ ਹੈ, ਕੀ ਮਾਫੀਆ ਤੇ ਨੱਥ ਪਈ ਹੈ? ਕੀ ਲੋਕਾਂ ਨੂੰ ਸਸਤਾ ਕੇਬਲ ਨੈਟਵਰਕ ਮਿਲ ਰਿਹਾ? ਉਹੀ ਲੋਕ ਜਿਹੜੇ ਲੋਕ ਪਹਿਲਾਂ ਕੇਬਲ ਦਾ ਕੰਮ ਕਰਦੇ ਸੀ, ਅੱਜ ਵੀ ਉਹੀ ਲੋਕ ਕੇਬਲ ਦਾ ਕੰਮ ਕਰ ਰਹੇ ਆ। ਕਿਤੇ ਨਾ ਕਿਤੇ ਸਰਕਾਰ ਦੀ ਇਹ 'ਚ ਮੈਨੂੰ ਮਿਲੀ ਭੁਗਤ।
अच्छा शीतल जी, कल आपसे भी मेरा एक सवाल दोनों से है कि क्या जब आपने कल बीजेपी ज्वाइन की है तो क्या पार्टी, आम आदमी पार्टी की तरफ से आपको कोई दबाव आया वापस ज्वाइनिंग करने के लिए या आपको रोकने के लिए?
देखिए, फ़ोन तो आते रहे, ये बात नहीं है कि फ़ोन नहीं आए। सीनियर लीडरशिप के कईयों के फ़ोन आए हैं, पर जो एक बार मन बन जाता है, जो फैसला लिया जाता है, क्योंकि पिछले पंद्रह बीस दिन से लगातार पार्टी से हम बात कर रहे थे, पार्टी के कांटेक्ट में थे, पर किसी तरह की भी अ, कोई कंक्लूटिव जो बात है, कोई कंक्रीट जो बात है, वो पार्टी की तरफ से नहीं हुई, इसीलिए ये फैसला लेना।
ਅੰਗੁਰਾਲ ਸਾਹਿਬ, ਤੁਹਾਡੇ ਤੇ ਸੱਟੇਬਾਜ਼ੀ ਦਾ ਆਰੋਪ ਲੱਗਦਾ ਪਿਆ ਸ਼ੀਤਲ ਜੀ।
ਮੈਂ ਪਹਿਲੇ ਬੋਲਣਾ।
ਨਹੀਂ, ਹੋ ਗਿਆ ਜੀ, ਨਿਬੜ ਗਿਆ।
रिंकू जी, दो हफ्ते पहले भी आप ज्वाइन करने वाले थे और उस वक्त आप अयोध्या चले गए, उस वक्त क्या वजह थी सर?
ਰਿੰਕੂ ਭਾਜੀ, ਇਹਨਾਂ ਨੂੰ
ਪੋਸਟਰ ਬੁਆਏ ਤੱਕ ਤੁਹਾਨੂੰ ਐਲਾਨ ਦਿੱਤਾ, ਫਿਰ ਵੀ ਕਿਉਂ ਤੁਸੀਂ ਇੱਕ ਸਾਲ ਅ, ਪਾਰਟੀ ਦੇ ਵਿੱਚ ਵੀ ਨਹੀਂ ਕੱਢ ਸਕੇ?
ਮੈਨੂੰ ਨਹੀਂ ਪਤਾ ਕਿ ਪਾਰਟੀ ਨੇ ਮੈਨੂੰ ਕਿਉਂ ਘਰੋਂ ਲੈ ਕੇ ਆਏ ਸੀ। ਅਗਰ ਅਗਰ ਕੋਈ ਉਹਨਾਂ ਨੂੰ ਲੱਗਿਆ ਸੀ ਕਿ ਜਲੰਧਰ ਦੇ ਵਿੱਚ ਕੋਈ ਅਗਰ ਇਲੈਕਸ਼ਨ ਜਿੱਤ ਸਕਦਾ, ਤਾਂ ਸ਼ਾਇਦ ਉਹਨਾਂ ਨੂੰ ਲੱਗਿਆ ਕਿ ਮੈਂ ਜਿੱਤ ਸਕਦਾ। ਮੇਰੇ ਇਲਾਵਾ ਹੋਰ ਵੀ ਲੋਕ ਸਨ, ਕਿਸੇ ਹੋਰ ਨੂੰ ਵੀ ਲੜਾਇਆ ਜਾ ਸਕਦਾ ਸੀ। ਮੈਂ ਤਾਂ ਅਖੀਰ ਤੱਕ ਵੀ ਨਾ ਕੀਤੀ ਸੀ, ਪਰ ਕਿਤੇ ਨਾ ਕਿਤੇ ਜਲੰਧਰ ਦੇ ਲੋਕਾਂ ਦੇ ਵਿੱਚ ਵਿਸ਼ਵਾਸ ਕਾਇਮ ਕੀਤਾ, ਕਿਉਂਕਿ ਮੈਂ ਜਲੰਧਰ 'ਚ ਨਗਰ ਨਿਗਮ ਦੇ ਵਿੱਚ ਤਿੰਨ ਵਾਰ ਕਾਉਂਸਲਰ ਦੇ ਤੌਰ ਤੇ ਸੇਵਾ ਕੀਤੀ ਹੈ, ਬਤੌਰ ਵਿਧਾਇਕ ਸੇਵਾ ਕੀਤੀ ਹੈ। ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵਿਸ਼ਵਾਸ ਸੀ ਔਰ ਉਸ ਉਸ ਵਿਸ਼ਵਾਸ ਨੂੰ ਇਹਨਾਂ ਨੇ ਕੈਸ਼ ਕੀਤਾ। ਅਗਰ ਪਾਰਟੀ ਦੀ ਪਪੂਲੈਰਿਟੀ ਦੀ ਗੱਲ ਕਰਾਂ ਤਾਂ ਸਰਕਾਰ ਬਣਦਿਆਂ ਹੀ ਤਿੰਨ ਮਹੀਨਿਆਂ ਦੇ ਵਿੱਚ ਜਿਹੜੀ ਪਾਰਟੀ ਦੀ ਆਪਣੀ, ਜਿਹੜਾ ਪਾਰਟੀ ਦਾ ਬਰੀਡਿੰਗ ਸੈਂਟਰ ਕਿਹਾ ਜਾਂਦਾ ਸੰਗਰੂਰ, ਔਰ ਮੁੱਖ ਮੰਤਰੀ ਸਾਹਿਬ ਦੀ ਉਹ ਆਪਣੀ ਘਰ ਦੀ ਸੀਟ ਹੈ, ਉਹ ਤਾਂ ਤਿੰਨ ਮਹੀਨੇ ਬਾਅਦ ਜਿਹੜੀ ਹੈ ਪਾਰਟੀ ਹਾਰ ਗਈ ਸੀ। ਤੋ ਇਸ ਕਰਕੇ ਉਹਨਾਂ ਨੇ ਸੋਚ ਸਮਝ ਕੇ ਉਹ ਚਿਹਰਾ ਚੁਣਿਆ ਸੀ ਜਿਹੜਾ ਉਹਨਾਂ ਦੀ ਨਈਆ ਨੂੰ ਜਿਹੜਾ ਪਾਰ ਲਗਾ ਸਕਦਾ।
ਰਿੰਕੂ ਜੀ, ਰਿੰਕੂ ਜੀ, ਦੋਨਾਂ ਦੀ ਲੜਾਈ ਬਹੁਤ ਤੁਹਾਡੀ ਚਰਚਾ ਦੇ ਵਿੱਚ ਰਹੀ ਹੈ।
दो हफ्ते पहले भी आप ज्वाइन करने वाले थे सर, उस समय क्या रोक लिया गया था आपको?
ਸ਼ੀਤਲ ਅੰਗੁਰਾਲ ਹੁੰਦੇ ਰਹੇ ਆ। ਇਸ ਪਾਰਟੀ 'ਚ ਇਕੱਠਿਆਂ ਕੰਮ ਕਿਵੇਂ ਕਰ ਪਾਉਂਗੇ? ਆਮ ਆਦਮੀ ਪਾਰਟੀ 'ਚ ਤਾਂ ਕਾਫੀ ਖੜਕੀ ਹੈ ਤੁਹਾਡੀ। ਸ਼ੀਤਲ ਜੀ ਖੁਦ ਫੇਸਬੁੱਕ ਤੇ ਲਾਈਵ ਹੋ ਕੇ ਕਹਿੰਦੇ, ਜਿਹੜਾ ਸਾਡਾ ਐਮਪੀ ਹੈ ਦੁਬਾਰਾ ਜਿੱਤ ਕੇ ਦਿਖਾ ਦੇ।
ਚਲੋ, ਗੱਲ ਹੈ ਕਿ ਹਮੇਸ਼ਾ ਹਮੇਸ਼ਾ ਚੰਗੇ ਸਮੇਂ ਦੀ ਕਾਮਨਾ ਕਰਨੀ ਚਾਹੀਦੀ ਹੈ ਔਰ ਅ, ਅਸੀਂ ਇੱਕ ਦੂਜੇ ਦੇ ਬਿਲਕੁਲ ਨਾਲ ਬਾਂਹ ਨਾਲ ਬਾਂਹ ਜੋੜ ਕੇ ਕੁਰਸੀਆਂ ਤੇ ਬੈਠੇ। ਤੁਹਾਨੂੰ ਕੋਈ ਲੜਾਈ ਨਜ਼ਰ ਆ ਰਹੀ ਕਿਸੇ ਨੂੰ, ਕਿਸੇ ਕਿਸੇ ਤਰ੍ਹਾਂ ਦੀ ਕਿਸੇ?
ਤੁਸੀਂ ਆਪ 'ਚ ਵੀ ਨਜ਼ਰ ਆਏ ਸੀ ਕੁਰਸੀਆਂ ਤੇ, ਤੁਸੀਂ ਆਹੀ ਪੋਸਟ ਤੁਹਾਡਾ ਆਮ ਆਦਮੀ ਪਾਰਟੀ 'ਚ ਨਜ਼ਰ ਆਇਆ ਸੀ।
ਕਿਸੇ ਕਿਸੇ ਤਰ੍ਹਾਂ ਦੀ ਕੋਈ ਲੜਾਈ ਨਜ਼ਰ ਆ ਰਹੀ ਹੈ? ਦੇਖੋ, ਅੱਜ ਇੱਕ ਫੈਸਲਾ ਇੱਕ ਟਾਈਮ ਤੇ ਲਿਆ ਗਿਆ, ਤਾਂ ਕਿਤੇ ਨਾ ਕਿਤੇ ਤੁਹਾਨੂੰ ਇਸ ਗੱਲ ਦਾ ਯਕੀਨ ਹੋਣਾ ਚਾਹੀਦਾ ਕਿ ਅਸੀਂ ਰਲ ਕੇ ਜਲੰਧਰ ਦੇ ਲੋਕਾਂ ਦੇ ਲਈ ਉਹਨਾਂ ਦੀ ਸੇਵਾ ਕਰਾਂਗੇ।
ਰਿੰਕੂ ਜੀ, ਤੀਸਰੀ।
Subscribe to One India channel and never miss an update.